ਸਬਜ਼ੀਆਂ ਲਾ ਲਓ ਜਾਂ ਸਾਡੀ ਧਰਤੀ ਵੀ ਇਸ ਤਰ੍ਹਾਂ ਦੀ ਜਿਵੇਂ ਕਹਿ ਦਈਏ ਹੋ ਗਈ ਗੱਲ। ਹੁਣ ਮੈਂ ਐਤਕੀ ਸਬਜ਼ੀਆਂ ਸਾਰੀਆਂ ਜਿਵੇਂ ਆਪਾਂ ਕਹਿੰਦੇ ਯੂਨੀਵਰਸਿਟੀ ਤੋਂ ਇੱਕ ਕਿੱਟ ਮਿਲ ਜਾਂਦੀ ਹੈ ਸਬਜ਼ੀਆਂ ਦੀ, ਉਹ ਸਬਜ਼ੀਆਂ ਲਿਆ ਕੇ ਮੈਂ ਐਤਕੀ ਲਾਈਆਂ ਉੱਥੇ।
ਹੂੰ।
ਪਰ ਉਹ ਵੱਡਾ ਕਾਰਨ ਹਰੇਕ ਤਰ੍ਹਾਂ ਦੀ ਸਬਜ਼ੀ ਲਾਈ ਵੀ ਚਲੋ ਆਪਾਂ ਯਾਰ ਘੱਟੋ ਘੱਟ ਐਟਲੀਸਟ ਆਪਦੇ ਸ਼ੁਰੂ ਤਾਂ ਕਰੀਏ ਆਪਾਂ। ਉਹ ਸਬਜ਼ੀਆਂ ਲਾਈਆਂ, ਐਤਕੀ ਫਲ ਹੀ ਨਹੀਂ ਲੱਗਿਆ ਬਾਈ, ਜਮਾਂ ਹੀ ਸਬਜ਼ੀ ਬਦਲਣ।
ਜਮ੍ਹਾਂ ਹੀ ਨਹੀਂ।
ਫਿਰ ਮੈਂ ਇੱਥੇ ਗਿਆ ਜਾਂ ਹੋਰ, ਉਹ ਕਹਿੰਦਾ ਬਾਈ ਜੀ ਤੁਸੀਂ ਤੁਸੀਂ ਇਕੱਲੇ ਨਹੀਂ ਕਹਿ ਰਹੇ ਵੀ ਤੁਸੀਂ ਜੇ ਰੇਸ਼ੋ ਕੱਢੋਗੇ ਤਾਂ ਐਤਕੀ ਮੋਸਟਲੀ ਪੰਜਾਬ ਦੇ ਵਿੱਚ ਜੇ ਕੋਈ ਮੰਨ ਲਓ ਪਤਾ ਨਹੀਂ ਵੈਦਰ ਲਾ ਲਓ ਜਾਂ ਮੌਸਮ ਲਾ ਲਓ ਜਾਂ ਕੀ ਰੱਬ ਜਾਣੇ ਕੀ ਚੱਕਰ ਆ, ਅਤੇ ਉਹ ਸਬਜ਼ੀਆਂ ਦਾ ਬਹੁਤ ਮੰਨ ਲਓ ਜਿਵੇਂ ਕਹਿੰਦਾ ਮੈਨੂੰ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਸਬਜ਼ੀ ਮਹਿੰਗਾ ਹੋਣਾ, ਬੜੀ ਮਹਿੰਗਾ ਹੋਣ ਦਾ ਕਾਰਨ ਹੀ ਹੈ ਵੀ ਜਿਹੜੀ ਆਮ ਕਿਸਾਨਾਂ ਦੀ ਉਹ ਸਬਜ਼ੀ ਓ ਨਹੀਂ ਲੱਗੀ ਹੈ।
ਹੂੰ। ਹੂੰ, ਹੂੰ।
ਉਹ ਪੈਸਟੀਸਾਈਡ ਨੇ ਬਾਈ, ਦਵਾਈਆਂ ਨੇ, ਕਿਉਂਕਿ ਅਸੀਂ ਚਾਹੇ ਕਣਕ ਝੋਨਾ ਜਾਂ ਹੋਰ ਆ ਗੱਲ ਜੇ ਉੱਥੇ ਲਾਵਾਂਗੇ ਉਹ ਦਵਾਈ ਜਾਂ ਸਾਡੀ ਧਰਤੀ ਤਾਂ ਜ਼ਹਿਰੀਲੀ ਹੋਈ ਗਈ ਨਾ।
ਹੂੰ।
ਮੰਨ ਲਓ ਜੇ ਇੱਕ ਨਹੀਂ ਹੈ ਦੂਜਾ, ਦੂਜਾ ਨਹੀਂ ਹੈ, ਆਪਾਂ ਕਿੰਨੀਆਂ ਦਵਾਈਆਂ ਉਹਦੇ 'ਚ ਪਾਉਂਦੇ ਆ, ਰੇਹਾਂ ਸਪਰੇਆਂ ਜਾਂ ਹੋਰ, ਉਹਦੇ ਕਰਕੇ ਸਬਜ਼ੀਆਂ ਵੀ ਪ੍ਰਭਾਵਿਤ ਹੁੰਦੀਆਂ ਨੇ।
ਹੂੰ। ਹੂੰ।
ਮੈਂ ਨੋਰਮਲ ਸਪਰੇਅ ਕੀਤੀ, ਹੋਰ ਕੋਈ ਦਵਾਈ ਨਹੀਂ ਪਾਈ, ਜਿਵੇਂ ਚਾਹ ਪੱਤੀ ਵਾਲੀ ਲਾ ਲਓ ਜਾਂ ਲੱਸੀ ਦੀ ਲਾ ਲਓ, ਨੋਰਮਲ ਸਪਰੇਅ ਕੀਤੀ, ਪਰ ਉਹ ਸਬਜ਼ੀ ਲੱਗੀ ਹੋਈ ਹੈ ਨਹੀਂ ਹੈ।
ਹੂੰ। ਇੱਕ ਹੋਰ ਅ, ਦੇਖਣ ਨੂੰ ਮਿਲਦਾ ਕਿ ਪਿੰਡਾਂ ਦੇ ਵਿੱਚ ਨਾ ਜਿਹੜੇ ਦੁੱਧ ਹੁੰਦੇ ਨੇ ਹੈ ਨਾ, ਉਹਨਾਂ ਨੂੰ ਸਟੋਰ ਕਰਿਆ ਜਾਂਦਾ ਸੀਗਾ ਜਦੋਂ ਵੀ ਕਦੇ, ਤਾਂ ਉਹ ਕਹਿੰਦੇ ਸੀ ਵੀ ਜਦੋਂ ਸਟੋਰ ਹੋ ਗਿਆ ਉਹਦਾ ਜਾਂ ਤਾਂ ਦਹੀਂ ਬਣਾ ਲਓ ਜਾਂ ਉਸ ਤੋਂ ਬਾਅਦ ਜੋ ਕੁਛ ਵੀ ਬਣ ਸਕਦਾ ਵਾ ਬਣਾਓ, ਦੇਸੀ ਘਿਓ ਬਣਾ ਲਓ, ਚਾਹੇ ਮੱਖਣ ਬਣਾ ਲਓ, ਕੁਛ ਵੀ ਬਣਾ ਲਓ ਹੈ ਨਾ।
ਜੀ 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 ਜੀ
ਉਹ ਆਪ ਚੀਜ਼ ਜਿਹੜੀ ਉਹ ਇਕੱਠੀ ਕਰਕੇ ਰੱਖ ਲੈਂਦੇ ਸੀ ਉਹ ਸਾਰੀ ਸਟੋਰ ਕਰਕੇ।
ਜੀ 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 ਜੀ
ਅੱਜ ਕੱਲ੍ਹ ਉਹ ਉਹੀ ਚੀਜ਼ਾਂ ਜਿਹੜੀਆਂ ਪ੍ਰੋਡਕਟ ਨੇ ਉਹ ਪੈਕਟ 'ਚ ਆਉਂਦੀਆਂ ਨੇ, ਲੇਕਿਨ ਹੁਣ ਇਹੀ ਚੀਜ਼ ਜਦੋਂ ਕਿਸੇ ਬੱਚੇ ਨੂੰ, ਨਵੇਂ ਯੰਗਸਟਰ ਨੂੰ ਕਹਿ ਲਓ ਜਾਂ ਫਿਰ ਕੋਈ ਬਿਲਕੁਲ ਛੋਟੇ ਬੱਚੇ ਨੂੰ ਖਿਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਪੇਟ ਖਰਾਬ ਹੋਣ ਵਾਲੇ ਹੋ ਜਾਂਦੇ ਨੇ। ਉਹ ਕਹਿੰਦੇ ਨੇ ਵੀ ਸਾਨੂੰ ਤਾਂ ਉਹੀ ਚੀਜ਼ ਠੀਕ ਲੱਗਦੀ ਹੈ, ਵੀ ਇਹ ਵੀ ਚੀਜ਼ ਚੱਲਦੀ ਪਈ ਹੈ।
ਹਾਂ ਬਾਈ ਮੈਂ ਤਾਂ ਹੀ ਕਿਹਾ ਵੀ ਸਾਡੇ ਸਰੀਰ ਯਾਰ ਉਹਦੇ 'ਤੇ ਗਿੱਝ ਗਏ, ਜਿਵੇਂ ਆਪਾਂ ਕਹਿ ਦਿੰਦੇ ਹਾਂ ਗੱਲ ਵੀ ਸਾਡਾ ਸਰੀਰ ਹੈ ਜਾਂ ਹੋਰ ਆ ਗੱਲ।
ਹੂੰ।
ਪਹਿਲਾਂ ਜਿਹੜੀ ਚੰਗੀਆਂ, ਹੁਣ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਵੀ ਤੁਸੀਂ <laughs> ਆਪਾਂ ਮਜ਼ਾਕ ਕਰ, ਤੁਸੀਂ ਚਾਹ ਪੀਤੀ ਸੀ, ਤੁਸੀਂ ਗੱਲ ਕੁਐਸਚਨ ਕੀਤਾ ਕਿ ਨਹੀਂ ਪੀਤਾ ਵੀ ਯਾਰ ਇਹ ਕੀ ਚੱਕਰ ਆ ਜਾਂ ਹੋਰ ਆ ਗੱਲ।
ਹਾਂ।
ਕਈ ਵਾਰ ਇਹ ਹੁੰਦਾ ਵੀ ਮੰਨ ਲਓ ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਜਵਾਕ ਨੂੰ ਕਿਸੇ ਨੂੰ ਪਿਓਰ ਯਾਰ ਤੁਸੀਂ ਮੰਨ ਲਓ ਚੰਗੀ ਮੱਝ ਦਾ ਜਾਂ ਹੋਰ ਆ ਜਿਹਦਾ ਵਧੀਆ ਖੁਰਾਕ ਦਾਣਾ ਦੂਣਾ ਪਿਆ ਹੋਵੇ, ਤੁਸੀਂ ਉਹ ਜਿਵੇਂ ਪੰਜਾਬੀ 'ਚ ਕਹਿੰਦੇ ਵੀ ਉਹ ਜਵਾਕਾਂ ਨੂੰ ਤਾਂ ਨਿਆਣੇ ਸ਼ੁਰੂ ਨੂੰ ਟੱਟੀਆਂ ਲਾ ਦੂਗਾ ਜਿਵੇਂ ਕਹਿ ਦਈਏ, ਠੀਕ ਹੈ ਨਾ, ਵੀ ਜੇ ਪਿਓਰ ਦੁੱਧ ਉਹਨੂੰ ਪਿਆ ਦਈਏ ਆਪਾਂ, ਕਿਉਂਕਿ ਇਹ ਕੀ ਹੈ ਗੱਲ ਪੈਕਟ ਫੂਡ ਜਾਂ ਹੋਰ ਆ।
ਹਾਂ। ਹਾਂ। ਹਾਂ।
ਮੰਨ ਲਓ ਹੁਣ ਬਾ ਬਾਹਰੋਂ ਕੋਈ ਜਵਾਕ ਆਉਣਾ ਜਾਂ ਆਪਾਂ ਹੁਣ ਬਾਹਰਲੇ ਅੱਗੇ ਸਿਆਲਾਂ 'ਚ ਆਉਂਦੇ ਨੇ, ਜਦੋਂ ਹੁਣ ਉਹ ਬਾਹਰ ਪੈ ਬਾਹਰਲੇ ਦੇਸ਼ਾਂ ਦੇ ਵਿੱਚ ਨੇ, ਉਹ ਹੋਰ ਹਿਸਾਬ ਦਾ ਹੈ ਨਾ ਖਾਣਾ ਪੀਣਾ।
ਹੂੰ।
ਜੇ ਆਪਣਾ ਇੱਧਰ ਕਹਿੰਦੇ ਵੀ ਯਾਰ ਇਹਨੂੰ ਜਿਵੇਂ ਕਿ ਪੁਰਾਣੀਆਂ ਸਾਡੀਆਂ ਭੈਣਾਂ ਜਾਂ ਹੋਰ ਬੱਚੇ ਛੋਟੇ ਹੁੰਦੇ ਨੇ ਵੀ ਉਹ ਕਹਿ ਦਿੰਦੇ ਆ ਵੀ ਇਹਨੂੰ ਪਾਣੀ ਪਾ ਕੇ ਦਿਓ, ਵੀ ਜੇ ਪਿਓਰ ਪਿਆ ਤਾਂ ਜਿਹੜੀ ਸਾਡੀ ਚੀਜ਼ ਪਿਓਰ ਹੈ ਮੰਨ ਲਓ ਹੈ ਨਾ, ਉਹ ਪਿਓਰ 'ਤੇ ਸਾਡਾ ਜਿਹੜਾ ਅੰਦਰਲਾ ਲੀਵਰ ਹੈ ਜਾਂ ਹੋਰ ਉਹ ਡਾਈਜੈਸਟ ਨਹੀਂ ਕਰਦਾ, ਵੀ ਇੰਨੀ ਸਾਡੀ ਉਹਦੀ ਮਾਤਰਾ ਜਿਹੜੀ ਚੰਗੀ ਹੈ ਜਾਂ ਹੋਰ ਆ ਹੈ ਨਾ, ਜੇ ਪਿਓਰ ਚੀਜ਼ ਆ ਤਾਂ।
ਹੂੰ।
ਪਰ ਵੀ ਇਹਨੂੰ ਪਾਣੀ ਪਾ ਕੇ ਦਿਓ ਜਾਂ ਪ ਇਹਨੂੰ ਪਤਲੀ ਚੀਜ਼ ਕਰਕੇ ਦਿਓ ਵੀ ਇਹਨੇ ਡਾਈਜੈਸਟ ਨਹੀਂ ਕਰਨਾ ਹੈਗਾ।
ਹੂੰ।
ਅਤੇ ਹੁਣ ਤੁਸੀਂ ਇਹ ਗੱਲ ਕਰਦੇ ਸੀ ਪਹਿਲਾਂ ਆਪਾਂ ਬਾਹਰ ਦੀ ਗੱਲ ਕਰੀਏ ਜੇ ਹੈ ਨਾ, ਵੀ ਬਾਹਰ ਅੱਗੇ ਤੁਸੀਂ ਕਹਿ ਦਿੰਦੇ ਸੀ ਵੀ ਸਰੀਰ ਹੈ ਜਿਹੜਾ ਵੀ ਬਾਹਰਲੇ ਉਹ ਮੋਟਾਪਾ ਜਾਂ ਹੋਰ ਉਹਨਾਂ ਦਾ ਖਾਣਾ ਪੀਣਾ, ਮਸਲਾ ਕੀ ਹੈ ਬਾਈ ਜੀ, ਉੱਥੇ ਇਮਾਨਦਾਰੀ ਹੈ।
ਹੂੰ।
ਜਿਹੜਾ ਵੱਡਾ ਕਾਰਨ ਆਪਾਂ ਦੇਖਦੇ ਹਾਂ, ਉੱਥੇ ਮੰਨ ਲਓ ਕੋਈ ਵੀ ਚੀਜ਼ ਹੈ, ਉੱਥੇ ਇਸ ਚੀਜ਼ ਨਾਲ ਕੋਈ ਸਮਝੌਤਾ ਨਹੀਂ ਹੈ ਉਹਨਾਂ ਦਾ।
ਹੂੰ ਪ੍ਰੋਡਕਟਸ ਦੇ ਨਾਲ ਕੋਈ ਵੀ।
ਮੰਨ ਲਓ ਉਹ ਹਾਂ, ਜੇ ਅਸੀਂ ਪੌਣ ਪਾਣੀ ਦੀ ਗੱਲ ਕਰੀਏ, ਪੰਜਾਬ ਵਰਗਾ ਪੌਣ ਪਾਣੀ ਕਿੱਥੇ ਆ?
ਹੂੰ।
ਉਹ ਤਾਂ ਦੇਸ਼ ਸਾਡੇ ਆਪਣੇ ਚਾਰੇ ਰੁੱਤਾਂ ਨੇ ਯਾਰ। ਸਾਡੀ ਧਰਤੀ ਦੇਖੋ, ਜੋ ਮਰਜ਼ੀ ਅਸੀਂ ਉਤਪਾਦਨ ਕਰ ਸਕਦੇ ਹਾਂ। ਅਸੀਂ ਤਾਂ ਜਿਵੇਂ ਕਹੀਏ ਪੂਰੇ ਵਰਲਡ ਦੇ ਵਿੱਚੋਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਇਹੋ ਜਿਹਾ ਸਾਡਾ ਸੂਬਾ ਹੀ ਹੈ ਨਹੀਂ ਗਾ ਵੀ ਜਿਹੜੀ ਅਸੀਂ ਇੰਨੀ ਉਤਪਾਦਨ ਕਰਦੇ ਹਾਂ। ਹਰੇਕ ਚੀਜ਼ ਦੀ ਇੱਥੇ ਪੈਦਾਵਾਰ ਆ, ਕੋਈ ਵੀ ਪੂਰੇ ਪੰਜਾਬ ਦੇ ਵਿੱਚ।
ਹੂੰ।
ਤੁਸੀਂ ਹੁਣ ਦੇਖੋ ਜਿਹੜੇ ਬਾਹਰਲੇ ਫਲ ਸੀ, ਚਾਹੇ ਉਹ ਕੀਵੀ ਫਲ ਸੀ ਜਾਂ ਉਹ ਸੀਤਾ ਫਲ ਸੀ ਜਾਂ ਹੋਰ ਕਈ ਫਲਾਂ ਦੀ ਤੁਸੀਂ ਗੱਲ ਕਰਦੇ ਹੋ, ਤਾਂ ਉਹ ਦੇਖੋ ਹੁਣ ਨਵੇਂ ਮੁੰਡੇ ਨੇ, ਨਵੇਂ ਮੁੰਡੇ ਬੜੇ ਸੋਹਣਾ ਕੰਮ ਕਰ ਰਹੇ ਨੇ। ਉਹ ਨਰੋਲ ਆ ਜਿਹੜਾ ਵੀ ਚਾਰ ਚਾਰ ਤਿੰਨ ਤਿੰਨ ਕਿੱਲੇ ਦੀ ਖੇਤੀ ਆ, ਉਹ ਫਲਾਂ ਦੀ ਖੇਤੀ ਆ, ਉਹ ਬਾਗ ਲਾ ਰਹੇ ਨੇ। ਅਤੇ ਇੱਥੇ ਤਾਂ ਕੁਛ ਵੀ ਪੰਜਾਬ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਆ ਜਾਂ ਕਿਸੇ ਦੀ ਪੈਦਾਵਾਰ ਆ, ਮੰਨ ਲਓ ਠੀਕ ਹੈ ਮਿੱਟੀ ਕਈ ਵਾਰ ਫਰਕ ਹੁੰਦੀ ਆ, ਰਤੀਲੀ ਮਿੱਟੀ ਆ ਗਈ ਜਾਂ ਕੋਈ ਚੀਕਣੀ, ਉੱਥੇ ਅਲੱਗ-ਅਲੱਗ ਥੋੜ੍ਹਾ ਜਿਹਾ ਏਰੀਏ ਦਾ ਫਰਕ ਹੁੰਦਾ ਵੀ ਉੱਥੇ ਉਹ ਚੀਜ਼ ਜ਼ਿਆਦਾ ਹੁੰਦੀ ਹੈ। ਜਿਵੇਂ ਇੱਧਰ ਮਾਝਾ, ਦੁਆਬਾ, ਮਾਲਵਾ ਹੈ ਨਾ, ਆਪਣੀ ਚੀਜ਼ਾਂ ਦਾ ਥੋੜ੍ਹਾ ਜਿਹਾ ਫਰਕ ਆ ਵੀ ਉੱਧਰ ਗੰਨਾ ਲਾ ਲਓ ਜਾਂ ਇੱਧਰ ਝੋਨਾ ਜਾਂ ਇੱਧਰ ਕਪਾਹ, ਨਰਮਾ ਜਾਂ ਹੋਰ ਹੈ ਨਾ, ਉਹ ਚੀਜ਼ਾਂ ਲਾ ਲਓ, ਇੱਧਰ ਆਪਣੇ ਮਾਲਵੇ 'ਚ ਹੋਰ ਲਾ ਲਓ, ਵੀ ਉਹ ਚੀਜ਼ਾਂ ਦਾ ਫਰਕ ਹੈ। ਪਰ ਜੇ ਹੁਣ ਮੰਨ ਲਓ ਗੱਲ ਕਰੀਏ, ਪਰ ਕੋਈ ਵੀ ਚੀਜ਼ ਮੰਨ ਲਓ ਜੇ ਪੰਜਾਬ ਦੀ ਆਪਣੀ ਜਿਹੜੀ ਮਿੱਟੀ ਆ ਉਹ ਇਸ ਤਰ੍ਹਾਂ ਦੀ ਹੈ ਵੀ ਕੋਈ ਵੀ ਚੀਜ਼ ਮੰਨ ਲਓ ਇੱਥੇ ਪੈਦਾਵਾਰ ਕਰਨੀ ਹੋਵੇ ਉਹ ਆਮ ਆਪਾਂ ਕਰ ਸਕਦੇ ਹਾਂ।
ਹੂੰ।
ਅਤੇ ਜੇ ਬਾਹਰਲੀ ਗੱਲ ਕਰੀਏ ਇਸ ਪੱਖ ਤੋਂ, ਮਿਲਾਵਟ ਵਾਲੇ ਪੱਖ ਤੋਂ, ਤਾਂ ਬਾਹਰ ਜਿਹੜੀ ਤੁਸੀਂ ਗੱਲ ਕਰਦੇ ਹੋ, ਬਾਹਰ ਬਾਈ ਜੀ ਇਮਾਨਦਾਰੀ ਹੈ, ਉੱਥੇ ਇਹੀ ਚੀਜ਼ ਨੇ।
ਹੂੰ।
ਸਾਡੇ ਨਾਲੋਂ ਉਹਨਾਂ ਦਾ ਪੌਣ ਪਾਣੀ ਦੇਖੋ ਤੁਸੀਂ, ਹੁਣ ਬਰਫ਼ ਪੈਂਦੀ ਆ ਜਾਂ ਹੋਰ ਆ, ਉਹ ਉਹ ਸਰੀ ਲਾ ਲਓ ਜਾਂ ਹੋਰ ਕਈ ਸੂਬੇ ਨੇ, ਉੱਥੇ ਮੰਨ ਲਓ ਮੈਨੂੰ ਤਾਂ ਬਾਰਾਂ ਮਹੀਨਿਆਂ 'ਚੋਂ ਗਿਆਰਾਂ ਗਿਆਰਾਂ ਦਸ ਦਸ ਮਹੀਨੇ ਉੱਥੇ ਬਰਫ਼ ਹੀ ਰਹਿੰਦੀ ਆ, ਠੰਡ ਹੀ ਰਹਿੰਦੀ ਆ। ਉੱਥੇ ਕੀ ਹੋਣਾ? ਕੁਛ ਵੀ ਨਹੀਂ ਹੈ, ਸਾਰਾ ਉੱਥੇ ਫਰੋਜ਼ਨ ਚੀਜ਼ਾਂ ਨੇ। ਪਰ ਜਿਹੜੀਆਂ ਫਰੋਜ਼ਨ ਚੀਜ਼ਾਂ ਵੀ ਨੇ ਉਹਨਾਂ ਦੀ ਵੀ ਕੁਆਲਿਟੀ ਹੈ।
ਹੂੰ।
ਮੰਨ ਲਓ ਉਹ ਇਸ ਚੀਜ਼ ਨਾਲ ਉਹਨਾਂ ਦਾ ਕੋਈ ਸਮਝੌਤਾ ਨਹੀਂ ਹੈ। ਮੰਨ ਲਓ ਉਹ ਅੱਗੇ ਵੀ ਤੁਸੀਂ ਕਈ ਵਾਰ ਮੈਂ ਵੀ ਇੱਕ ਦੋ ਉਦਾਹਰਨਾਂ ਵੀ ਜੇ ਕੋਈ ਇਸ ਤਰ੍ਹਾਂ ਦੀ ਮਿਲਾਵਟ ਆ, ਉਹ ਬਹੁਤ ਉਹਨਾਂ ਦੇ ਸਖਤ ਐਕਸ਼ਨ ਨੇ।
ਹੂੰ।
ਖਾਸ ਤੌਰ 'ਤੇ ਤੁਹਾਡੀ ਮਤਲਬ ਜਿਹੜੀ ਸਿਹਤ ਨਾਲ ਰਿਲੇਟਡ ਚੀਜ਼, ਖਾਣ ਪੀਣ ਦੀ ਚੀਜ਼ ਆ, ਇਹਦੇ ਨਾਲ ਤਾਂ ਕੋਈ ਸਮਝੌਤਾ ਨਹੀਂ ਹੈ।
ਹੂੰ। ਹੂੰ। ਹੂੰ।
ਆਪਣੇ ਨਾਲੋਂ ਕੰਟਰੀਆਂ ਮੰਨ ਲਓ ਆਪਾਂ ਆਪਣੇ ਏਡਾ ਸੋਹਣਾ ਮੁਲਕ ਛੱਡ ਕੇ ਵੀ ਆਪਾਂ ਬਾਹਰ ਜਾ ਰਹੇ ਨੇ ਲੋਕ, ਪਰ ਕੀ ਹੈ ਵੀ ਉੱਥੇ ਇੱਕ ਇਮਾਨਦਾਰੀ ਹੈ ਅਤੇ ਚੰਗੇ ਕੰਮ ਨੇ। ਪਰ ਜੇ ਮੰਨ ਲਓ ਉੱਥੇ ਇਹੀ ਹੈ ਵੀ ਉੱਥੇ ਪੈਸਾ, ਮੰਨ ਲਓ ਆਪਾਂ ਕਹਿੰਦੇ ਹਾਂ ਵੀ ਸਾਡੇ ਲੋਕ ਮੁੰਡੇ ਜਾ ਕੇ ਉੱਥੇ ਕੋਈ ਟਰੱਕ ਚਲਾਉਣ ਲੱਗ ਗਏ ਜਾਂ ਹੋਰ ਚੀਜ਼ਾਂ ਚਲਾਉਣ ਲੱਗ ਗਏ ਹੈ ਨਾ, ਉੱਥੇ ਕਮਾਈ ਦੇ ਸਾਧਨ ਬਣ ਗਏ ਸਨ। ਪਰ ਜੇ ਉਹ ਆ ਕੇ ਹੁਣ ਪੰਜਾਬ ਨੂੰ ਜਿਵੇਂ ਮੋੜਾ ਪਿਆ ਵਾ, ਇਹ ਨਹੀਂ ਯਾਰ ਮੋੜਾ ਨਹੀਂ ਪਿਆ ਵਾ ਗੱਲ, ਹੁਣ ਬਹੁਤ ਚੀਜ਼ਾਂ ਉਹ ਮਿਸ ਕਰਦੇ ਨੇ ਜਾਂ ਜਿਹੜੇ ਨੇ ਉਹ ਇੱਧਰਲੀਆਂ ਚੀਜ਼ਾਂ ਚੇਤੇ ਕਰਦੇ ਨੇ।
ਹੂੰ।
ਹੁਣ ਜਿਹੜੇ ਥੋੜ੍ਹੇ ਜਿਹੇ ਸੌਖੇ ਹੋ ਗਏ, ਜਿਹੜੇ ਕੋਲ ਮੰਨ ਲਓ ਇਹਨਾਂ ਕੋਲ ਜਿਹਨਾਂ ਕੋਲ ਜ਼ਮੀਨਾਂ ਘੱਟ ਨੇ, ਮੰਨ ਲਓ ਕਿਸੇ ਕੋਲ ਕਿੱਲਾ, ਕਿਸੇ ਕੋਲ ਦੋ ਕਿੱਲਾ, ਉਹ ਠੀਕ ਹੈ ਜਾ ਕੇ ਉਹਨਾਂ ਨੇ ਮਿਹਨਤ ਕੀਤੀ, ਪਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਹਰੇਕ ਪੰਜਾਬੀ ਦੇ ਵਿੱਚ ਇਹ ਕੋਈ ਨੋ ਡਾਊਟ ਉਹ ਇਹ ਹਰੇਕ ਪੰਜਾਬੀ ਦੇ ਮਨ ਦੇ ਵਿੱਚ ਗੱਲ ਆ ਵੀ ਯਾਰ ਅਸੀਂ ਮੋੜਾ ਕਦੋਂ ਪਾਵਾਂਗੇ ਆਪਦੇ ਮਤਲਬ ਪੰਜਾਬ ਨੂੰ ਲਾ ਲਓ ਜਾਂ ਸਾਡੇ ਪੂਰੇ ਜਿਵੇਂ ਅਲੱਗ-ਅਲੱਗ ਸੂਬਿਆਂ 'ਚ ਰਹਿੰਦੇ ਨੇ ਵੀ ਅਸੀਂ ਮੋੜਾ ਕਦੋਂ ਪਾਵਾਂਗੇ।
ਹੂੰ।
ਹਰੇਕ ਦੇ ਮਨ ਦੇ ਵਿੱਚ ਉਹ ਸਵੇਰੇ ਮੈਨੂੰ ਲੱਗਦਾ ਉੱਠਣ ਵੇਲੇ ਇਹੀ ਮਨ ਦੇ ਵਿੱਚ ਉਹਦੇ ਹੁੰਦਾ ਵੀ ਯਾਰ ਮੈਂ ਪੰਜਾਬ ਨੂੰ ਮੋੜਾ ਕਦੋਂ ਪਾਉਣਾ, ਚਾਹੇ ਲੱਖ। ਪਰ ਫੇਰ ਕਈ ਫਿਕਰਾਂ ਦੇ ਵਿੱਚ ਘਿਰ ਜਾਂਦੇ ਆਪਾਂ, ਮਨ ਤਾਂ ਸਾਡਾ ਬਹੁਤ ਕੁਝ ਕਹਿੰਦਾ, ਪਰ ਫੇਰ ਅਸੀਂ ਫੇਰ ਆਪਦੀ ਜਿਵੇਂ ਕਬੀਲਦਾਰੀ ਵਾਲੀ ਲਾ ਲਓ ਜਾਂ ਫਿਕਰਾਂ 'ਚ ਲਾ ਲਓ ਵੀ ਜੇ ਕਈਆਂ ਕੋਲੇ ਮੰਨ ਲਓ ਜ਼ਮੀਨਾਂ ਘੱਟ ਨੇ, ਉਹ ਕਹਿੰਦਾ ਨਹੀਂ ਯਾਰ ਦੋ ਚਾਰ ਸਾਲ ਆਪਾਂ ਹੋਰ ਮਿਹਨਤ ਕਰ ਲਈਏ ਫੇਰ ਲਾਵਾਂਗੇ।
ਹੂੰ।
ਫੇਰ ਉਹ ਜਾਨੂੰ ਇਹੋ ਜਿਹੇ ਚੱਕਰਵਿਊ ਦੇ ਵਿੱਚ ਫਸ ਜਾਂਦੇ ਨੇ, ਜਦੋਂ ਇੰਨਾ ਟਾਈਮ ਨਿਕਲ ਜਾਂਦਾ ਫਿਰ ਅੱਗੇ ਬੱਚੇ ਵੱਡੇ ਹੁੰਦੇ ਨੇ, ਉਹ ਆਪਦੇ ਅੱਗੇ ਬੱਚਿਆਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ ਨਾ।
ਫਿਰ ਉਹ ਉਹੋ ਜਿਹੇ ਚੱਕਰ ਵਿੱਚ ਫਸ ਜਾਂਦੇ ਨੇ ਅਤੇ ਤਾਂ ਉਹਨਾਂ ਨੂੰ ਇੱਕ ਮਜਬੂਰੀ ਬਣ ਗਈ ਉਹਨਾਂ ਦੀ ਉੱਧਰ ਰਹਿਣਾ।
ਹੂੰ।
ਪਰ ਜਿਹੜਾ ਸਾਡਾ ਇੱਧਰਲਾ ਪੰਜਾਬ ਦਾ ਪੌਣ ਪਾਣੀ ਹੈ, ਇਹਦੀ ਤਾਂ ਆਪਾਂ ਰੀਸ ਨਹੀਂ ਕਰ ਸਕਦੇ ਬਾਈ ਜੀ।
ਹੂੰ, ਤਾਂ ਕਿ ਉਹ ਉਹ ਉਹਨਾਂ ਨੂੰ ਇਹ ਵੀ ਲੱਗਦਾ ਹੁੰਦਾ ਨਾ ਵੀ ਹਾਂ ਵੀ ਪੈਸੇ ਜਿਹੜੇ ਚੜ੍ਹ ਚੁੱਕੇ ਨੇ, ਪਹਿਲਾਂ ਤਾਂ ਉਹ ਲਾਵਾਂ ਅਤੇ ਫਿਰ ਮੁੜ ਕੇ ਜਦੋਂ ਘਰੇ ਜਾਵਾਂ ਮੇਰੇ ਕੋਲ ਇੰਨੇ ਕੁ ਪੈਸੇ ਹੋਣ ਵੀ ਮਾਂ ਪਿਓ ਜਿਹੜੇ ਆ ਖੁਸ਼ ਵੀ ਰਹਿਣ ਅਤੇ ਕੱਲ੍ਹ ਉਹ ਕਦੇ ਰਿਸ਼ਤੇਦਾਰ ਇਹ ਵੀ ਕਹਿਣ ਵੀ ਹਾਂ ਤੂੰ ਤਾਂ ਇਕੱਲੇ ਪੈਸੇ ਲਾਉਣ ਹੀ ਗਿਆ ਸੀ, ਵੀ ਹਾਂ ਵੀ ਹੁਣ ਤੂੰ ਲੈ ਕੇ ਕੀ ਆਇਆ, ਕੀ ਬਣਾ ਲਿਆ ਤੂੰ ਉਸ ਚੀਜ਼ ਨੂੰ, ਵੀ ਇਸ ਕਰਕੇ ਵੀ ਵਾਪਸੀ ਨਹੀਂ ਹੋ ਰਹੀ ਹੈਗੀ ਨੌਜਵਾਨਾਂ ਦੀ।
ਉਹ ਲਾਵਾਂਗੇ ਜੀ, ਖੁਸ਼ ਵੀ ਰਹਿਣ। ਲੈ ਕੇ ਕੀ ਆਇਆ, ਲੈ ਕੇ ਕੀ ਆਇਆ। ਹਾਂ, ਮੈਂ ਉਹੀ ਵੱਡਾ ਕਾਰਨ ਦੱਸਿਆ ਬਾਈ ਜੀ ਵੀ ਕਿਤੇ ਨਾ ਕਿਤੇ ਮੰਨ ਲਓ ਉਹ ਜ਼ਰੂਰ ਇਹੀ ਗੱਲ ਹੈ, ਕਿਉਂਕਿ ਜਦੋਂ ਸਾਡਾ ਕਨੈਕਟ ਟੁੱਟ ਜਾਂਦਾ।
ਹੂੰ।
ਹੁਣ ਜਿਹੜੇ ਬਾਹਰ ਬੈਠੇ ਨੇ, ਮੰਨ ਲਓ ਕਈ ਵਾਰ ਅਸੀਂ ਗੱਲਾਂ ਕਰਦੇ ਹੁੰਦੇ ਹਾਂ ਵੀ ਯਾਰ, ਉਹ ਕਹਿੰਦਾ ਯਾਰ ਕੀ ਕਰਾਂਗੇ ਹੁਣ, ਮੰਨ ਲਓ ਜਿਹਨੇ ਹੁਣ ਇੱਧਰੋਂ ਉਹਦਾ ਸੰਪਰਕ ਟੁੱਟ ਗਿਆ, ਮੰਨ ਲਓ ਦਸ ਪੰਦਰਾਂ, ਹੁਣ ਮੈਂ ਕਈ ਵਾਰ ਗੱਲ ਕਰਦਾ ਵੀ ਅਸੀਂ ਤੀਹ ਪੈਂਤੀ ਜਾਣੇ ਸਾਡੇ ਪਿੰਡ ਦੇ ਨੇੜੇ, ਮੰਨ ਲਓ ਆਪਣੇ ਪਾਸਾ ਜਿਵੇਂ ਕਹਿੰਦੇ ਨੇ ਪਿੰਡ ਦੇ, ਅਸੀਂ ਪੱਚੀ ਤੀਹ ਜਾਣੇ ਹੁੰਦੇ ਸੀ। ਤੀਹ ਜਾਣੇ ਚੋਂ ਮੈਨੂੰ ਨਹੀਂ ਲੱਗਦਾ ਵੀ ਅਸੀਂ ਤਿੰਨ ਤੋਂ ਚਾਰ ਜਾਣੇ ਰਹਿ ਗਏ, ਬਾਕੀ ਸਾਰੇ ਬਾਈ ਬਾਹਰ ਬੈਠੇ ਨੇ।
ਹੂੰ। ਹੂੰ।
ਅਤੇ ਹੁਣ ਵੀ ਕੀ ਹੈ ਵੀ ਹੁਣ ਉਹ ਸਾਡੇ ਕਰਕੇ ਹੀ ਆਉਂਦੇ ਨੇ, ਜੇ ਬਾਹਰੋਂ ਆਉਂਦੇ ਨੇ ਉਹ ਉਹ ਸਾਡੇ ਕਰਕੇ ਆਉਂਦੇ ਨੇ ਵੀ ਅਸੀਂ ਠੀਕ ਆ ਉਹਨਾਂ ਨਾਲ ਜਦੋਂ ਇੱਥੇ ਆਉਂਦੇ ਨੇ ਘੁਲਦੇ ਮਿਲਦੇ ਆ, ਪੁਰਾਣੇ ਯਾਦ ਚੇਤਾ ਆਉਂਦਾ ਵਾ ਗੱਲ। ਹੁਣ ਜਿਹੜੇ ਹੋਰ ਗਏ ਹੋਏ ਨੇ ਉਹਨਾਂ ਨੂੰ ਕੋਈ ਪਿੱਛੇ ਕੋਈ ਬੁਲਾਉਣ ਵਾਲਾ, ਕੋਈ ਸਾਂਭਣ ਵਾਲਾ ਜਾਂ ਪੁਰਾਣਾ ਦੱਸਣ ਵਾਲਾ ਹੈ ਹੀ ਨਹੀਂ ਕੋਈ। ਉਹ ਕਹਿੰਦਾ ਕੀ ਕਰਾਂਗੇ ਗੱਲ, ਹੁਣ ਆ ਕੇ ਵਿਆਹ ਵੂ ਦੇਖ ਕੇ ਮੁੜ ਜਾਂਦੇ ਨੇ। ਪਰ ਜਿਵੇਂ ਉਹ ਆ ਜਾਂਦੇ ਨੇ ਹੁਣ ਪੁਰਾਣੀਆਂ ਯਾਦਾਂ ਹੁਣ ਜਦੋਂ ਇਕੱਠੇ ਹੁੰਦੇ ਆ ਫਿਰ ਉਹ ਕਹਿੰਦੇ ਯਾਰ ਹੋਰ ਛੁੱਟੀ ਵਧਾ ਲਈਏ ਵੀ ਫੇਰ ਆਪਾਂ ਮੋੜਾ ਪਾਵਾਂਗੇ ਜਾਂ ਹੋਰ ਆ ਗੱਲ।
ਹੂੰ। ਹੂੰ।
ਮੰਨ ਲਓ ਇਹ ਹੈ ਗੱਲ ਵੀ ਜਿਹੜਾ ਸਾਡਾ ਪੌਣ ਪਾਣੀ ਪੰਜਾਬ ਦਾ ਲਾ ਲਓ ਜਾਂ ਸਾਡਾ ਰਹਿਣ ਸਹਿਣ ਲਾ ਲਓ ਜਾਂ ਹੋਰ ਕਈ ਚੀਜ਼ਾਂ ਲਾ ਲਓ, ਵੀ ਸਾਡੇ ਅਸਲ ਮੰਨ ਲਓ ਪੰਜਾਬ ਸਾਥੋਂ ਅੱਡ ਨਹੀਂ ਹੋ ਸਕਦਾ। ਸਾਡੀ ਜਿਹੜੀ ਜ਼ਮੀਰ ਹੈ ਇਹ ਇੱਥੇ ਜੁੜੀ ਹੋਈ ਹੈ। ਠੀਕ ਹੈ, ਅਸੀਂ ਸਾਨੂੰ ਵਿਦੇਸ਼ਾਂ 'ਚ ਕਮਾਈਆਂ ਕਰਨ ਜਾਣਾ ਪੈਂਦਾ, ਉਹ ਸਾਡੀਆਂ ਮਜਬੂਰੀਆਂ ਕਈ ਵਾਰ ਬਣ ਜਾਂਦੀਆਂ ਨੇ।
ਹੂੰ।
ਪਰ ਜੇ ਕਹੀਏ ਅਸੀਂ ਆਪਣੇ ਸੂਬੇ ਨੂੰ, ਆਪਣੇ ਪੰਜਾਬ ਨੂੰ, ਪੌਣ ਪਾਣੀ ਨੂੰ, ਸਾਡੇ ਸੱਭਿਆਚਾਰ ਨੂੰ, ਵੱਡਾ ਤਾਂ ਸਾਡਾ ਇਤਿਹਾਸ ਦੇਖੋਗੇ ਤੁਸੀਂ, ਖੁੱਲ੍ਹਾ ਸਾਡਾ ਇਤਿਹਾਸ ਆ ਬਾਈ ਜੀ। ਪੜ੍ਹੀਏ ਤਾਂ ਮਤਲਬ ਅਨੇਕਾਂ ਹੀ ਰੂਹਾਂ ਸਾਡੀਆਂ ਇੱਥੇ, ਕਿੱਡੇ ਕਿੱਡੇ ਮਹਾਂਪੁਰਸ਼ ਹੋਏ ਨੇ, ਕਿੱਡੀਆਂ ਕਿੱਡੀਆਂ ਸਾਡੀਆਂ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਨੇ, ਹੈ ਨਾ। ਮੰਨ ਲਓ ਜੇ ਇਤਿਹਾਸ ਨੂੰ ਫਰੋਲਣ ਲੱਗੇ ਤਾਂ ਸਾਡਾ ਬਹੁਤ ਵੱਡਾ ਇਤਿਹਾਸ ਆ ਬਾਈ ਜੀ। ਜੀ
ਮੈਂ ਕਿਹਾ ਇਹ ਵੀ ਇਹ ਵੀ ਚੀਜ਼ ਬੋਲੀ ਜਾਂਦੀ ਹੈ, ਕਹਿੰਦੇ ਵੀ ਜਿਹੜੇ ਬੰਦਾ ਬਾਹਰ ਇੱਕ ਵਾਰੀ ਜਾਏ ਪੰਜਾਬੀ ਜਾਂ ਕੋਈ ਵੀ, ਵੀ ਉਹ ਇਮਾਨਦਾਰੀ ਉਹਦੇ 'ਚ ਬਹੁਤ ਆ ਜਾਂਦੀ ਹੈ। ਜਦੋਂ ਉਹਦੇ 'ਚ ਇਮਾਨਦਾਰੀ ਆਉਂਦੀ ਹੈ ਤਾਂ ਉਹ ਕਹਿੰਦਾ ਵਾ ਵੀ ਯਾਰ ਉੱਥੇ ਪੰਜਾਬ ਜਾ ਕੇ ਮੈਂ ਨਾ ਜੇ ਕੋਈ ਪ੍ਰੋਡਕਟ ਕਿਸੇ ਤਰ੍ਹਾਂ ਦੀ ਕੋਈ ਚੀਜ਼ ਸ਼ੁਰੂ ਵੀ ਕਰਾਂ ਕੋਈ ਬਿਜ਼ਨਸ, ਤਾਂ ਉਹਨਾਂ ਨੂੰ ਸਾਰਿਆਂ ਨੂੰ ਪਿਓਰਟੀ ਦੇਵਾਂ ਖਾਣ ਪੀਣ ਦੇ ਮਾਮਲੇ ਦੇ ਵਿੱਚ, ਹੈ ਨਾ।
ਹਾਂ, ਹੂੰ ਖਾਣ ਪੀਣ ਦੇ ਮਾਮਲੇ
ਅਤੇ ਉਹ ਸ਼ੁਰੂ ਵੀ ਕਰਦੇ ਆ, ਪਰ ਕੋਈ ਚੱਲਦਾ ਲੇਕਿਨ ਜ਼ਿਆਦਾਤਰ ਨੂੰ ਬੰਦ ਕਰਨਾ ਪੈਂਦਾ।
ਹਾਂ
ਕਹਿੰਦੇ ਵੀ ਲੋਕ ਕਹਿੰਦੇ ਵੀ ਉਹੋ ਜਿਹੇ ਪੈਸੇ ਨਹੀਂ ਭਰਦੇ ਹੈਗੇ।
ਬੰਦ, ਪੈਸੇ ਨਹੀਂ ਭਰਦੇ, ਵੱਡਾ ਕਾਰਨ ਉਹੀ ਹੈ ਗੱਲ ਬਾਈ।
ਹੂੰ।
ਮੰਨ ਲਓ ਕਿ ਜੇ ਮੈਂ ਤਾਂ ਹੀ ਤੁਹਾਨੂੰ ਵੀ ਕਿਤੇ ਨਾ ਕਿਤੇ ਬੰਦੇ ਦਾ ਮਨ ਕਿਉਂ ਡੋਲੂਗਾ, ਜੇ ਮੰਨ ਲਓ ਹੁਣ ਉਹਨੇ ਵੱਡਾ ਖਰਚਾ ਕੀਤਾ, ਸਾਰਾ ਕੁਛ ਪੂਰਾ ਵਾ। ਮੰਨ ਲਓ ਹੁਣ ਤੁਸੀਂ ਇੱਕ ਗੱਲ ਦੇਖੋ, ਜਿਹੜੀ ਅੱਜ ਦੀ ਦੁੱਧ ਦੀ ਗੱਲ ਆ, ਜਾਂ ਤੁਸੀਂ ਆਪਾਂ ਹੁਣ ਅੱਜ ਦੁੱਧ ਦੇ ਵਿਸ਼ੇ 'ਤੇ ਗੱਲ ਕਰਦੇ ਹਾਂ, ਪਨੀਰ ਘਿਓ 'ਤੇ ਗੱਲ ਕਰਦੇ ਹਾਂ। ਮੰਨ ਲਓ ਜੇ ਕੋਈ ਐਵਰੇਜ ਕੱਢੀਏ, ਮੰਨ ਲਓ ਜੇ ਸਹੀ ਦੁੱਧ ਆ ਉਹ ਪਝੱਤਰ ਤੋਂ ਅੱਸੀ ਰੁਪਈਏ ਜੇ ਹੈ, ਮੰਨ ਲਓ ਅੱਜ ਦੇ ਸਮੇਂ ਮਹਿੰਗਾਈ ਦੇ ਹਿਸਾਬ ਨਾਲ ਜੇ ਖਰਚੇ ਸਾਰੇ ਲਾ ਕੇ ਅੱਸੀ ਰੁਪਈਏ ਘੱਟੋ ਘੱਟ ਦੁੱਧ ਆ।
ਹੂੰ।
ਅਤੇ ਜਿਹੜਾ ਪਨੀਰ ਹੈ ਮੰਨ ਲਓ ਹੁਣ ਕਿੱਲੋ ਦਾ ਚੌਥਾ ਹਿੱਸਾ ਪਾਈਆ ਆਪਾਂ ਕਹਿ ਦਿੰਦੇ ਹਾਂ ਵੀ ਉਹ 'ਚੋਂ ਨਿਕਲਦਾ। ਅਤੇ ਜੇ ਉਹ ਹੁਣ ਮੰਨ ਲਓ ਪੂਰੇ ਦੁੱਧ ਦੀ ਆਪਾਂ ਲਾ ਕੇ ਰੇਸ਼ੋ ਕਿੱਲੋ ਦਾ ਕਿੰਨਾ ਰੇਟ ਬਣਦਾ, ਜੇ ਉਸ ਹਿਸਾਬ ਨਾਲ ਦੇਣ ਲੱਗੀਏ ਤਾਂ ਉਹ ਰੇਟ ਹੀ ਨਹੀਂ ਭਰਨਾ ਕਿਸੇ ਨੇ।
ਹੂੰ, ਲੇਕਿਨ ਇਹ ਇੱਥੇ ਇਹ ਵੀ ਸਵਾਲ ਬਣ ਜਾਂਦਾ ਨਾ ਵੀ ਸ਼ਾਇਦ ਮਿਲਾਵਟ ਹੀ ਇਸੇ ਕਰਕੇ ਹੁੰਦੀ ਪਈ ਹੈ ਵੀ ਲੋਕਾਂ ਦੇ ਕੋਲ ਪੈਸੇ ਦੇਣ ਨੂੰ ਨਹੀਂ ਹੈਗੇ, ਅਗਲਾ ਕਹਿੰਦਾ ਵੀ ਯਾਰ ਘੱਟ ਪੈਸਿਆਂ ਦੇ ਵਿੱਚ ਜਿਹੜੀ ਚੀਜ਼ ਮਿਲਦੀ ਆ ਉਹ ਲੈਣ ਦੀ ਕਰੀਏ, ਇਸੇ ਕਰਕੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਚੱਲ ਰਹੀਆਂ ਨੇ।
ਹਾਂ, ਇਹ ਮਿਲਾਵਟੀ ਨੂੰ ਬੜਾਵਾ ਮਿਲ ਰਿਹਾ ਬਾਈ ਜੀ। ਇਹ ਵਾਧਾ ਵਾਧਾ ਕਿਉਂ ਹੁੰਦਾ?
ਹਾਂ, ਬੜਾਵਾ ਮਿਲਦਾ ਪਿਆ।
ਇਹੀ ਕਾਰਨ ਵੀ ਜਿਹਨੂੰ ਸਸਤੀ ਚੀਜ਼ ਮਿਲੂਗੀ।
ਹੂੰ।
ਮੈਂ ਤੁਹਾਨੂੰ ਦੱਸੀ ਇਹ ਗੱਲ ਵੀ ਹੁਣ ਮੈਂ ਕੱਲ੍ਹ ਗੱਲ ਕਰਦਾ ਸੀ ਵੀ ਜਿਹੜੇ ਹੋਰ ਆਮ ਲੋਕਲ ਬੈਠੇ ਨੇ, ਉਹ ਚਾਲੀ ਚਾਲੀ ਪੰਜਾਹ ਪੰਜਾਹ ਰੁਪਈਏ ਕਿੱਲੋ ਦੁੱਧ ਵੀ ਵੇਚ ਰਹੇ ਨੇ ਬਾਈ।
ਹੂੰ।
ਚਾਲੀ ਰੁਪਈਏ ਕਿੱਲੋ, ਮੈਨੂੰ ਇਹ ਦੱਸੋ ਵੀ ਚਾਲੀ ਰੁਪਈਏ ਪੰਜਾਹ ਰੁਪਈਏ ਦੁੱਧ ਕਿੱਥੋਂ ਮਿਲੂਗਾ?
ਅ, ਪਿੱਛੇ ਜੇ ਮੇਰੇ ਖਿਆਲ ਦੋ ਦੋ ਜਾਂ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਦੋ ਸੌ ਫੁੱਟਾ ਰੋਡ 'ਤੇ ਵੀ ਇੱਕ ਨੇ ਆਪਣਾ ਛੋਟਾ ਹਾਥੀ ਲਾਇਆ ਸੀ, ਜਿਹਦੇ ਵਿੱਚ ਦਿੰਦੇ ਸੀ ਕਿੱਲੋ ਪੰਤਾਲੀ ਰੁਪਏ, ਸੱਠ ਪੰਜਾਹ ਰੁਪਏ ਕਿੱਲੋ ਨੂੰ, ਹੈ ਨਾ, ਉਹ ਵੀ ਚੀਜ਼ ਚੱਲੀ ਸੀ ਉਸ ਵੇਲੇ।
ਪੰਜਾਹ ਰੁਪਈਏ ਕਿੱਲੋ। ਹਾਂ, ਮੈਂ ਮੈਂ ਬਾਈ ਹੁਣ ਵੀ ਇਹੀ ਚੀਜ਼ ਹੈ। ਮੰਨ ਲਓ ਆਮ ਲੋਕ ਹੀ ਨੇ ਜਿਹੜੇ ਯਾਰ ਮਿਡਲ ਫੈਮਲੀਆਂ ਦੇ ਵਿੱਚ ਨੇ, ਠੀਕ ਹੈ, ਇੱਥੇ ਰੁਜ਼ਗਾਰ ਕਰਦੇ ਨੇ। ਜਿਹੜਾ ਹੁਣ ਮੰਨ ਲਓ ਕਾਰੋਬਾਰ ਹੈ, ਆਪਾਂ ਕਹਿ ਦਿੰਦੇ ਹਾਂ ਵੀ ਕ੍ਰਾਈਸਿਸ ਆਇਆ ਬਾਹਰਲੇ ਦੇਸ਼ਾਂ 'ਚ, ਇੱਥੇ ਵੀ ਕ੍ਰਾਈਸਿਸ ਆ। ਜਿਹੜੇ ਰੁਜ਼ਗਾਰ ਹੈ ਜਾਂ ਕੰਮ ਕਰਨ ਦੇ ਨੇ, ਲੋਕਾਂ ਦੀ ਜਿਹੜੀ ਇਨਕਮ ਆ ਉਹ ਘਟੀ ਹੈ ਅਤੇ ਜਿਹੜੀ ਮਹਿੰਗਾਈ ਆ ਉਹ ਵਧੀ ਹੈ।
ਹੂੰ। ਹੂੰ।
ਉਸੇ ਕਰਕੇ ਵੀ ਜਿਹੜੀਆਂ ਇਹ ਸਾਨੂੰ ਆਪਾਂ ਕਹਿ ਦਿੰਦੇ ਹਾਂ ਵੀ ਠੀਕ ਆ ਉਹ, ਪਰ ਇਹ ਨਹੀਂ ਦੇਖਦੇ ਹੈ ਵੀ ਜਿਹੜੇ ਸਾਨੂੰ ਹਸਪਤਾਲਾਂ ਦੇ ਵਿੱਚ ਇੰਨੇ ਪੈਸੇ ਲਾਉਣੇ ਪੈਣਗੇ। ਮੰਨ ਲਓ ਹੁਣ ਥੋੜ੍ਹਾ ਥੋੜ੍ਹਾ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਚੰਗੀ ਚੀਜ਼ ਆ ਉਹ ਮਹਿੰਗੀ ਹੈ।
ਹੂੰ।
ਮੰਨ ਲਓ ਸਬਜ਼ੀਆਂ ਨੇ, ਜਿਵੇਂ ਮੰਨ ਲਓ ਹੁਣ ਇੱਕ ਕਿਸਾਨ ਆਮ ਦੀ ਗੱਲ ਕਰ ਲਓ ਤੁਸੀਂ ਵੀ ਜੇ ਉਹ ਲਾਉਂਦਾ ਵਾ, ਮੰਨ ਲਓ ਪਹਿਲੇ ਸਾਲ, ਮੰਨ ਲਓ ਮੈਂ ਆਪਦੀ ਗੱਲ ਕਰਦਾ ਵੀ ਮੈਨੂੰ ਮੈਨੂੰ ਲੱਗਦਾ ਤਿੰਨ ਕੁ ਸਾਲ ਹੋ ਗਏ, ਸਾਡਾ ਜਿੰਨਾ ਕੁ ਮੰਨ ਲਓ ਮੇਰੇ ਕੋਲੇ ਉਨਾ ਕੁ ਰਕਬਾ ਹੁੰਦਾ, ਮੈਂ ਕੋਸ਼ਿਸ਼ ਕਰਦਾ ਹੁੰਦਾ ਵੀ ਬਿਨਾਂ ਕਿਸੇ ਰੇਹ ਸਪਰੇਅ ਤੋਂ, ਬਿਨਾਂ ਕਿਸੇ ਦਵਾਈ ਤੋਂ ਜਾਂ ਹੋਰ ਆ, ਮੈਂ ਕਣਕ ਆਪਦੀ ਉਨੀ ਕੁ ਕਰਦਾ।
ਹੂੰ।
ਪਰ ਉਹ ਮੰਨ ਲਓ ਮੈਂ ਉਹ ਮੇਰੀ ਤਸੱਲੀ ਤਾਂ ਹੋ ਜਾਂਦੀ ਹੈ ਵੀ ਮੈਂ ਕੋਈ ਰੇਹ ਸਪਰੇਅ ਨਹੀਂ ਪਾਈ ਹੈ, ਮੈਂ ਕੋਈ ਉਹ 'ਚ ਦਵਾਈ ਨਹੀਂ ਛਿੜਕੀ, ਨੋਰਮਲ ਜਿਹੜਾ ਹੈ ਪਹਿਲਾਂ ਪ੍ਰੋਸੈਸ ਉਹੀ ਕੀਤਾ।
ਹੂੰ। ਹੂੰ।
ਪਰ ਜਿਹੜੇ ਹੁਣ ਮੰਨ ਲਓ ਧਰਤੀ ਦੇ ਵਿੱਚੋਂ ਨੇ, ਮੰਨ ਲਓ ਆਲਾ ਦੁਆਲਾ ਤਾਂ ਯਾਰ ਦਵਾਈਆਂ ਪਾਉਂਦਾ ਹੀ ਆ, ਯੂਰੀਆ ਵੀ ਪੈਂਦਾ ਵਾ, ਪੈਸਟੀਸਾਈਡ ਹੋਰ ਦਵਾਈਆਂ ਵੀ ਪੈਂਦੀਆਂ ਨੇ, ਰੇਹਾਂ ਵੀ ਹੁੰਦੀਆਂ ਨੇ, ਸਪਰੇਹਾਂ ਵੀ ਹੁੰਦੀਆਂ ਨੇ, ਸਾਰਾ ਕੁਛ ਹੁੰਦਾ। ਪਰ ਮੈਂ ਉਹੀ ਗੱਲ ਆ ਵੀ ਫੇਰ ਮੈਨੂੰ ਤਾਂ ਲੱਗਦਾ ਨਹੀਂ ਹੈ ਵੀ ਉਹ ਮੇਰੀ ਮੰਨ ਲਓ ਪ੍ਰੋਪਰ ਚੀਜ਼ ਰਹਿ ਗਈ ਬਿਨਾਂ ਰੇਹ ਸਪਰੇਅ ਤੋਂ ਆ। ਪਰ ਥੱਲੋਂ ਧਰਤੀ ਦਾ ਸਾਰਾ ਸੇਮ ਆ, ਪਾਣੀ ਸੇਮ ਆ, ਥੱਲੋਂ ਤਾਂ ਉਹ ਧਰਤੀ ਨੇ ਤਾਂ ਪਾਣੀ ਖਿੱਚਣਾ ਵੀ ਕਿਤੇ ਨਾ ਕਿਤੇ ਮੀਂਹ ਪੈ ਗਿਆ ਜਾਂ ਹੋਰ ਆ, ਉਹ ਫਿਰ ਵੀ ਹੈ ਗੱਲ।
ਹੂੰ, ਹੂੰ। ਹੂੰ।
ਇਸ ਕਰਕੇ ਵੀ ਜਿੰਨਾ ਕੁ ਵੱਧ ਤੋਂ ਵੱਧ ਹੋ ਸਕੇ ਵੀ ਸਾਨੂੰ ਇਹ ਪੈਸਟੀਸਾਈਡ ਦਵਾਈਆਂ ਤੋਂ ਪਰੇ ਹੋ ਕੇ, ਅੱਗੇ ਇਹ ਲਹਿਰ ਚੱਲੀ ਸੀ।
ਹੂੰ। ਹੂੰ।
ਜੇ ਹੁਣ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਨਵੇਂ ਮੁੰਡੇ ਆ ਇਹ ਲਹਿਰ ਇੱਕ ਚਲਾਉਣਗੇ ਵੀ ਚਾਹੇ ਅਸੀਂ ਹਰੇਕ ਵਾਰੀ, ਠੀਕ ਹੈ ਗੱਲ, ਅਸੀਂ ਆਪਣੇ ਰੁਜ਼ਗਾਰ ਕਰਨੇ, ਕਿਉਂਕਿ ਮੰਨ ਲਓ ਜੇ ਕਹੀਏ ਵੀ ਉਹਦੀ ਪੈਦਾਵਾਰ ਘੱਟ ਆ, ਮੰਨ ਲਓ ਉਹ ਕਿੱਲੇ ਦੇ ਹਿਸਾਬ ਨਾਲ ਜੇ ਆਪਾਂ ਦੇਖੀਏ, ਜੇ ਉਹਦੇ ਸਪਰੇਅ ਨਹੀਂ ਪਾਵਾਂਗੇ ਤਾਂ ਉਹਦਾ ਝਾੜ ਵੀ ਘਟੂਗਾ। ਅਤੇ ਪਰ ਦੂਜਾ ਕਾਰਨ ਦੇਖੀਏ ਤਾਂ ਵੀ ਘੱਟੋ ਘੱਟ ਅਸੀਂ ਆਪਦੀ ਕੋਈ ਚੰਗੀ ਚੀਜ਼ ਦੇ ਵਿੱਚ ਇੱਕ ਯੋਗਦਾਨ ਤਾਂ ਪਿਆ ਸਾਡਾ, ਠੀਕ ਹੈ ਗੱਲ, ਸਾਡਾ ਝਾੜ ਘੱਟ ਗਿਆ, ਠੀਕ ਹੈ, ਰੁਜ਼ਗਾਰ ਕਰਨੇ ਆ ਅਸੀਂ, ਖੇਤੀਬਾੜੀ ਤੋਂ ਇਨਕਮ ਕਰਨੀ ਆ, ਸਾਡੇ ਖਰਚੇ ਉਹੋ ਜਿਹੇ ਵੱਧ ਗਏ ਜਾਂ ਹੋਰ ਆ ਗੱਲ ਹੈ ਨਾ। ਖੇਤੀ ਨੂੰ ਤਾਂ ਆਪਾਂ ਵੈਸੇ ਹੀ ਹੁਣ ਲੋਕ ਹੌਲੀ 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 ਥੋੜ੍ਹਾ ਜਿਹਾ ਪਿੱਛੇ ਹੋ ਰਹੇ ਨੇ, ਪਰ ਹੁਣ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਖੇਤੀ ਨਾਲ ਜੁੜਨਾ ਪਊਗਾ।
ਹੂੰ।
ਜੇ ਨਾ ਜੁੜੇ ਤਾਂ ਫਿਰ ਸਾਨੂੰ ਆਹੀ ਜਿਹੜੀਆਂ ਅਲਾਮਤਾਂ ਨੇ ਜਾਂ ਸਾਨੂੰ ਮ ਮਿਲਾਵਟਖੋਰੀ ਆ, ਬਿਮਾਰੀਆਂ ਨੇ ਜਾਂ ਸਾਨੂੰ ਹੋਰ ਜਿਹੜੇ ਇਹ ਇੰਨੀਆਂ ਚੀਜ਼ਾਂ ਚਿੰਬੜ ਰਹੀਆਂ ਨੇ, ਜੇ ਅਸੀਂ ਉਹਨਾਂ ਵੇਲੇ ਥੋੜ੍ਹਾ ਜਿਹਾ ਸਾਨੂੰ ਸੁਹਿਰਦ ਨਾ ਹੋਏ, ਅਸੀਂ ਆਪਣੀ ਸੂਝ ਬੂਝ ਨਾਲ ਨਾ ਕੰਮ ਲਿਆ, ਕਿਉਂਕਿ ਘੱਟੋ ਘੱਟ ਯਾਰ ਮੈਂ ਤਾਂ ਇਹ ਸੋਚਦਾ ਵੀ ਪੰਜਾਬ 'ਚ ਜਿਹੜੇ ਬੰਦਿਆਂ ਕੋਲ ਸੋਰਸ ਹੈਗੇ ਨੇ, ਘੱਟੋ ਘੱਟ ਉਹ ਤਾਂ ਜ਼ਿੰਮੇਵਾਰੀ ਸਮਝਣ।
ਹੂੰ।
ਮੰਨ ਲਓ ਇੱਕ ਪਰਿਵਾਰ ਆ, ਉਹ ਘੱਟੋ ਘੱਟ ਸਬਜ਼ੀ ਉਹ ਲਾ ਲਵੇ, ਉਹ ਆਪਦੇ ਦੋ ਚਾਰ ਪਰਿਵਾਰ ਵਾਲਿਆਂ ਨੂੰ ਜਾਂ ਆਪਣੇ ਤਾਏ ਚਾਚੇ ਨੂੰ ਘੱਟੋ ਘੱਟ ਉਹਨੂੰ ਤਾਂ ਚੰਗੀ ਚੀਜ਼ ਦੇ ਸਕਦਾ।
ਹੂੰ।
ਪਰ ਇਹ ਵੀ ਜ਼ਿੰਮੇਵਾਰੀ ਸਮਝਣੀ ਪਊਗੀ।
ਹੂੰ।